ਥਾਣਾ ਸਿਟੀ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦ ਪੁਲਿਸ ਨੇ ਇੱਕ ਸੋਲਾਂ ਸਾਲਾ ਨਾਬਾਲਗ ਲੜਕੀ ਦੇ ਨਾਲ ਸਮੂਹਿਕ ਦੁਸ਼ਕਰਮ ਦੇ ਮਾਮਲੇ ਦਾ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਉੱਥੇ ਹੀ ਇਸ ਮਾਮਲੇ ਵਿੱਚ ਨਾਮਜ਼ਦ ਆਰੋਪੀਆਂ ਦੇ ਪਰਿਵਾਰਕ ਮੈਂਬਰਾਂ ਨੇ ਥਾਣਾ ਸਿਟੀ ਦਾ ਘਿਰਾਓ ਕੀਤਾ ਤੇ ਪੁਲਿਸ ਤੇ ਧੱਕੇਸ਼ਾਹੀ ਦੇ ਆਰੋਪ ਵੀ ਲਗਾਏ। ਸੂਤਰਾਂ ਦੇ ਅਨੁਸਾਰ ਇਸ ਮਾਮਲੇ ਵਿੱਚ ਕਰੀਬ ਸੱਤ ਤੋਂ ਅੱਠ ਲੜਕੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਦਕਿ ਪੁਲਿਸ ਨੇ ਤਿੰਨ ਆਰੋਪੀਆਂ ਨੂੰ ਰਾਊਂਡ ਅਪ ਵੀ ਕਰ ਲਿਆ ਹੈ, ਜਿਸ ਦੇ ਬਾਰੇ ਵਿੱਚ ਵੀ ਕੋਈ ਵੀ ਪੁਲਿਸ ਅਧਿਕਾਰੀ ਹਲੇ ਕੁਝ ਦੱਸਣ ਲਈ ਤਿਆਰ ਨਹੀਂ ਹੈ।
मैं तो सुबह से चुप करके बैठी हूँ, मैं देख लूँ क्या तमाशा। इधर ਮਾੜੇ ਬੰਦੇ ਨੇ ਸੋਚਦੇ ਤੇ ਏਦਾਂ ਫਸੇ ਜੇ ਕੁੜੀ ਗਲਤ ਨਹੀਂ ਹੁੰਦੀ, ਮਾਂ ਮੋੜ ਕੇ ਫੋਨ ਕਰਦੀ ਆ ਮੁੰਡੇ ਨੂੰ ਪਟਾ।
ਮਨਜੀਤ ਕੌਰ।
ਇਹ ਕਿੱਥੇ ਰਹਿੰਦੇ ਹੋ?
ਸੰਤਪੁਰ।
ਅਹ ਤੁਹਾਡਾ ਵੀ ਮੁੰਡਾ ਵਿੱਚ ਆ ਜੀ?
ਹਾਂਜੀ।
ਕਿੰਨੇ ਸਾਲ ਦਾ ਮੁੰਡਾ?
ਉਹ ਬੇਟਾ ਮੇਰਾ ਉੱਨੀ ਸਾਲ ਦਾ।
ਨਹੀਂ ਪੜਦਾ ਮੁੰਡਾ ਤੁਹਾਡਾ?
ਨਹੀਂ, ਪੜ੍ਹ ਚੁੱਕਾ, ਪਲੱਸ ਟੂ ਕਰ ਚੁੱਕਾ।
ਤੇ ਜਿਹੜੀ ਕੁੜੀ ਆ, ਕੁੜੀ ਨੇ ਇਲਜ਼ਾਮ ਲਾਇਆ, ਉਹ ਕਿੱਥੇ ਦੀ ਕੁੜੀ ਹੈ?
ਉਹ ਸੰਤਪੁਰੇ ਦੀ ਹੈ।
ਉਹ ਪੜ੍ਹਦੀ ਹੈ ਜੀ?
ਪਤਾ ਨਹੀਂ ਸਾਨੂੰ, ਨਹੀਂ ਉਹਦੇ ਬਾਰੇ ਪਤਾ।
ਤੇ ਇਹ ਕਿੰਨੇ ਮੁੰਡਿਆਂ ਦੇ ਉੱਤੇ ਇਲਜ਼ਾਮ ਲਾਇਆ ਗਿਆ ਗੈਂਗ ਦਾ?
ਇਹਨੇ ਅੱਠ ਮੁੰਡਿਆਂ ਤੇ ਲਾਇਆ ਜੀ।
ਪਰ ਕੁੜੀ ਸਕੂਲ ਪੜ੍ਹਦੀ ਹੈ, ਬੱਚੇ ਤੁਹਾਡੇ ਸਕੂਲ ਨਹੀਂ ਪੜ੍ਹਦੇ।
ਜਿਹੜੀ ਗੈਂਗ ਰੇਪ ਜਿਹੜੀ
ਹਾਂਜੀ।
ਪਰ ਸੁਣਨ ਚ ਆਇਆ ਕਿ ਸਕੂਲ ਦੇ ਵਿੱਚ ਗਲਤ ਕੰਮ ਹੋਇਆ, ਫਿਰ ਤੁਹਾਡੇ ਬੱਚੇ ਸਕੂਲ ਕਿੱਦਾਂ ਗਏ?
ਇਹ ਹੁਣ ਉਹ ਦੱਸੂਗੇ ਨਾ, ਇਹ ਉਹ ਦੱਸ ਸਕਦੀ ਹੈ ਕਿੱਦਾਂ ਗਏ ਆ।
ਇਹ ਕੀ ਕਹਿ ਰਹੀ ਹੈ ਕਿ ਕਿੰਨੇ ਜਾਣਿਆਂ ਨੇ ਗੈਂਗ ਰੇਪ ਕੀਤਾ?
ਕਹਿੰਦੀ ਮੇਰੇ ਨਾਲ ਅੱਠ ਜਣਿਆਂ ਨੇ ਕੀਤਾ ਜੀ।
ਸਕੂਲ 'ਚ ਹੀ?
ਹਾਂ, ਸਕੂਲ ਵਿੱਚ।
ਸਕੂਲ ਕਿਹੜਾ ਵਾ ਜੀ?
ਸਕੂਲ ਮੈਨੂੰ ਹੁਣ ਸਕੂਲ ਆਨੰਦ ਪਬਲਿਕ ਆ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੇ ਬੱਚੇ ਨਜਾਇਜ਼, ਇਹਨਾਂ ਨੇ ਨਜਾਇਜ਼ ਪਰਚੇ ਕੀਤੇ ਆ। ਸਾਡੇ ਬੱਚੇ ਜਿਹੜੇ ਇਹਨਾਂ ਨੇ ਨਜਾਇਜ਼ ਕੀਤੇ ਆ।
ਹੁਣ ਕੁੱਲ ਕਿੰਨੇ ਜਣਿਆਂ ਤੇ ਪਰਚਾ ਕਰਤਾ ਵਾ?
ਹੁਣ ਇਹਨਾਂ ਨੇ ਜੀ ਕੀਤਾ ਅੱਠ ਤੇ, ਪਰ ਤਿੰਨ ਬੱਚੇ ਇਹਨਾਂ ਨੇ ਫੜ ਲਏ ਆ ਤੇ ਇਹ ਕਹਿੰਦੇ ਆ ਵੀ ਸਾਨੂੰ ਅਸੀਂ ਇਹਨਾਂ ਕੋਲ ਵੀ ਇਹਨਾਂ ਦੇ ਕਟਾਪਾ ਚਾੜਾਂਗੇ, ਪੰਜ ਬੱਚੇ ਬਾਕੀ ਇਹ ਪਕੜਨਗੇ ਸਾਨੂੰ।
ਕਿੱਥੇ ਦੇ ਰਹਿਣ ਵਾਲੇ ਹੋ?
ਆਰਸੀਐਫ।
ਕੀ ਮਾਮਲਾ ਹੋਇਆ, ਤੁਸੀਂ ਅੱਜ ਧਰਨਾ ਲਾਇਆ ਕਪੂਰਥਲੇ ਸਿਟੀ ਥਾਣੇ ਦੇ ਬਾਹਰ?
ਮਾਮਲਾ ਇਹ ਹੋਇਆ ਕਿ ਸਾਡੀ ਕੁੜੀ ਤੇ ਝੂਠਾ ਇਲਜ਼ਾ- ਅਹ, ਪ- ਅਹ, ਦਾ ਝੂਠਾ ਇਲਜ਼ਾਮ ਲਗਾਇਆ ਗਿਆ ਆ। ਵੀਹ ਨਵੰਬਰ ਦੀ ਸਾਡੀ ਸੁਖਨੀਤ ਦੀ ਮੰਮੀ ਤੇ ਸੁਖਨੀਤ ਸਾਡੇ ਨਾਲ ਲੜ ਕੇ ਗਈ ਸੀ, ਉਹਦੀ ਸਿਸਟਰ ਵੱਡੀ, ਤੇ ਕਹਿੰਦੀ ਸੀ ਤੁਹਾਨੂੰ ਆ ਕੇ ਮੈਂ ਥਾਣਾ ਦਿਖਾ ਦੂੰਗੀ, ਮੇਰੇ ਭਰਾਵਾਂ ਨੂੰ ਤੁਸੀਂ ਜਾਣਦੇ ਨਹੀਂ ਆ ਕਿ ਧਾਰੀਵਾਲ ਹੁੰਨੇ ਆ ਅਸੀਂ।
ਠੀਕ ਹੈ। ਸੁਖਨੀਤ ਕੌਣ ਆ?
ਸੁਖਨੀਤ ਕੁੜੀ ਆ।
ਅੱਛਾ ਜੀ।
ਹਾਂਜੀ, ਆਨੰਦ ਸਕੂਲ 'ਚ ਪੜ੍ਹਦੀ ਆ।
ਠੀਕ ਹੈ ਜੀ।
ਹਾਂਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਇਹ ਝੂਠਾ ਫਸ- ਫਸਾਉਂਦੀਆਂ ਆ।
ਤੁਹਾਡੀ ਬੇਟੀ ਦਾ ਤੁਹਾਡੀ ਬੇਟੀ ਨੂੰ ਕਿਉਂ ਝੂਠਾ ਫਸਾ ਰਹੇ ਆ?
ਸਾਨੂੰ ਧਮਕੀ ਦੇ ਕੇ ਜਾਣ ਕੇ ਹੀ, ਲੜਾਈ ਕਰਕੇ। ਇਹ ਸਾਨੂੰ
ਨਹੀਂ ਕੋਈ ਇਹ ਤੁਹਾਡੀ ਬੇਟੀ ਉੱਥੇ ਆਨੰਦਪੁਰ ਵੀ ਪੜ੍ਹਦੀ ਹੈ?
ਹਾਂਜੀ, ਨਾਲ
ਤੇ ਕੋਈ ਲੜਾਈ ਝਗੜਾ ਹੋਇਆ ਸੀਗਾ ਬੇਟੀ ਨਾਲ ਤੁਹਾਡਾ ਕੁੜੀ ਦਾ?
ਨਹੀਂ, ਕੋਈ ਨਹੀਂ ਸੀਗਾ।
ਕਿਹੜੀ ਕਲਾਸ 'ਚ ਬੇਟੀ ਪੜ੍ਹਦੀ?
ਬੇਟੀ ਹੁਣ ਇਲੈਵਨਥ ਕਲਾਸ 'ਚ ਆ।
ਨਾਬਾਲਗ ਆ ਬੇਟੀ ਤੁਹਾਡੀ?
ਹਾਂਜੀ।
ਠੀਕ ਹੈ ਜੀ।
ਮੇਰਾ ਸੁਨੀਤਾ।
ਹਾਂਜੀ, ਇਹ ਕੀ ਗੱਲ ਹੋਈ?
ਉਹ ਨਾ ਮੁੰਡੇ ਨੇ ਧੱਕੇ ਨਾਲ ਇਹਨੇ ਲੜਕੀ ਨੇ ਆਠ ਮੁੰਡੇ ਕੇ ਗੈਂਗ ਕੇ ਰੇਪ ਕੀਤਾ, ਏਦਾਂ ਗੱਲ ਕੀਤੀ ਹੈ ਗੁਰੂ ਨੇ, ਧੱਕੇ ਨਾਲ ਫਸਾਇਆ ਮੁੰਡੇ ਨੂੰ। ਰਾਤ ਕੋ ਜਾ ਕੇ ਚੱਕ ਕੇ ਲਿਆ ਘਰੋਂ ਬਿਨਾਂ ਗਲਤੀ।
ਹਾਂ, ਇਹ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਨੇਪਾਲ ਰਹਿਣੇ ਵਾਲੇ।
ਨਹੀਂ, ਇੱਥੇ ਕਿੱਥੇ ਰਹਿੰਦੇ ਹੋ?
ਇੱਥੇ ਇੱਥੇ ਸ਼ੁਕਲਾ ਐਮਸੀ ਕੇ ਨਾਲ ਪ੍ਰੀਤ ਨਗਰ ਪੰਜ ਨੰਬਰ ਗਲੀ।
ਤੇ ਕੁੜੀ ਕੁੜੀ ਕਿੱਥੇ ਦੀ ਰਹਿਣ ਵਾਲੀ ਹੈ?
ਕੁੜੀ ਸੰਤਪੁਰੇ ਰਹਿੰਦੇ ਤੇ ਧੰਦੇ ਦੇ ਕਰਦੇ ਆ। ਇਹਦੇ ਚਾਰ ਮੁੰਡੇ ਦਾ ਨਾਮ ਪਤਾ ਨਹੀਂ ਹੈ, ਚਾਰ ਮੁੰਡੇ ਦਾ ਨਾਮ ਪਤਾ ਹੈ। ਕਹਿੰਦੇ ਕੋਈ ਮੁੰਡੇ ਆਏ, ਕੋਈ ਗਏ ਆ। ਇਦਾਂ ਪੈਸੇ ਦੀ ਗੱਲ ਚੱਲਦੀ ਆ, ਸੋ ਇੱਕ ਮਸਲਾ ਭਰੀ ਜਾਂਦਾ। ਇੱਕ ਬੰਦਾ ਉਹ ਸਾਹਮਣੇ ਕਹਿੰਦਾ ਮੇਰਾ ਰਿਸ਼ਤੇਦਾਰ ਲੱਗਦਾ। ਮੈਂ ਕਿਹਾ ਤੂੰ ਗੋਲੀਆਂ ਕਿਉਂ ਦਿੰਦਾ ਉਹਨੂੰ? ਕਹਿੰਦਾ ਮੇਰਾ ਰਿਸ਼ਤੇਦਾਰ ਲੱਗਦਾ। ਹੁਣ ਮੁੱਕਰ ਗਿਆ ਉਹ ਬੰਦਾ।
ਮੈਂ ਦੇਖਦੀ ਖੜਾ ਬੰਦਾ ਕੀ ਕਰਦਾ।
ਤੁਹਾਡੇ ਤੁਹਾਡੇ ਮੁੰਡੇ ਦਾ ਵੀ ਪਰਚਾ ਦਰਜ ਕੀਤਾ?
ਆਹੋ ਆਹੋ, ਇਹਦਾ ਧੱਕੇ ਨਾਲ ਕਰਨਾ ਨਹੀਂ ਚਾਹੀਦਾ। ਮੇਰਾ ਮੁੰਡਾ ਬਾਹਰ ਆਣਾ ਚਾਹੀਦਾ, ਜੋ ਮਰਜ਼ੀ ਹੋਈ ਜਾਵੇ, ਬਾਹਰ ਆਣਾ ਚਾਹੀਦਾ। ਗਲਤ ਹੈ ਤਾਂ ਜਾਂ ਤਾਂ ਸਾਰੇ ਦਾ ਫਸਾ ਲੈ, ਕੱਲ ਪਰਸੋਂ ਫਿਰ ਇਹ ਮੁੰਡੇ ਕੇ ਫਸਾਊਂਗਾ, ਫਿਰ ਕੀ ਬਣੂਗਾ? ਅਸੀਂ ਗਰੀਬ ਬੰਦੇ ਕਿੱਦਾਂ ਚੱਕ ਕੇ ਥੋੜਾ ਡਾਂਦੇ।
ਕੀ ਮੰਗ ਕੀ ਕਰਦੇ ਹੋ?
ਮੈਂ ਕਹਿੰਦਾ ਮੇਰਾ ਮੁੰਡਾ ਬਾਹਰ ਆਣਾ ਚਾਹੀਦਾ, ਪਰ ਤਾਂ ਹੋਣਾ ਨਹੀਂ ਚਾਹੀਦਾ, ਜਿੱਦਾਂ ਮਰਜ਼ੀ ਹੋ।
ਇੱਕ ਪਾਸੇ ਬਿਆਨ।
ਮਹੀਨੇ ਪਹਿਲੇ ਇੱਕ ਕੁੜੀ ਤੋਂ ਪਤਾ ਨਹੀਂ ਕੀ ਹੋਇਆ ਜਾਂ ਨਹੀਂ ਹੋਇਆ, ਅੱਜ ਦੋ ਮਹੀਨਾ ਬਾਅਦ ਆ ਕੇ ਕਹਿੰਦੀ ਮੇਰੇ ਤੇ ਪਰਚਾ ਰੇਪ ਦਾ ਹੋਇਆ ਵਾ। ਆ ਪੁਲਿਸ ਦੇਖੋ ਕਿੱਦਾਂ ਦੀ ਆ, ਜੇ ਉੱਦਾਂ ਕਿਸੇ ਥਾਣੇ 'ਚ ਫੋਨ ਕਰਦੀ ਹੈ ਨਾ ਸਿਟੀ 'ਚ, ਉਹ ਕਹਿੰਦੇ ਜੀ ਸਿਟੀ ਟੂ ਨੂੰ ਲੱਗਦਾ ਵਾ। ਅੱਜ ਐਸਐਚਓ ਸਾਹਿਬ ਨੇ ਪਰਚਾ ਵੀ ਕਰਤਾ, ਮੁੰਡਿਆਂ ਨੂੰ ਅਰੈਸਟ ਵੀ ਤਿੰਨ ਨੂੰ ਕਰ ਲਿਆ, ਸਿਰਫ ਝੂਠਾ ਪਰਚਾ ਜੋ।
ਲੀਲਾ ਰਾਮ ਸ਼ਰਮਾ ਜੀ।
ਇਹ ਜਿਹੜਾ ਮੁੰਡਾ ਤੇ
ਆਪਣਾ ਸੁੰਦਰ ਲਾਲ ਸ਼ਰਮਾ ਜੀ।
ਤੁਹਾਡਾ ਕੀ ਲੱਗਦਾ ਮੁੰਡਾ?
ਮੇਰਾ ਬੇਟਾ ਹੈ ਵੱਡਾ।
ਕਿੰਨੇ ਸਾਲ ਦੀ ਉਮਰ ਆ?
ਬਾਈ ਸਾਲ ਦਾ।
ਕੀ ਨਾਂ ਕੀ ਮੁੰਡੇ ਦਾ?
ਸੁੰਦਰ ਲਾਲ ਸ਼ਰਮਾ।
ਨਹੀਂ, ਮੁੰਡੇ ਦਾ ਨਾਮ?
ਸੁੰਦਰ ਲਾਲ ਸ਼ਰਮਾ।
ਤੇ ਕੀ ਇਹ ਹੁਣ ਗੱਲ ਕੀ ਹੋਈ ਸਾਰੀ?
ਇਹ ਕਹਿੰਦੇ ਕੱਲ ਨੌ ਵਜੇ ਐਸਐਚਓ ਸਾਹਿਬ ਜਾ ਕੇ ਰੇਡ ਕਰੇ ਇਹ ਮੁੰਡੇ ਨੂੰ, ਕਹਿੰਦੇ ਕਿ ਆਹੋ।
ਆਈਫੋਨ ਲੈਤਾ। ਆਈਫੋਨ ਦਾ
ਇਹਨਾਂ ਨੇ ਇਹਨਾਂ ਨੇ ਕਿਹਾ ਕਿ ਉਹਨੇ ਕੁੜੀ ਦਾ ਗੈਂਗ ਰੇਪ ਦਾ ਕੇਸ ਹੈ, ਤੁਹਾਨੂੰ ਥਾਣੇ ਨਾਲ ਚੱਲਣਾ ਪੈਣਾ। ਇਹਨਾਂ ਨੂੰ ਨਾਲ ਲੈ ਕੇ ਆਏ, ਫਿਰ ਵਿੱਚ ਰਾਹ ਤੇ ਰੋਕਿਆ ਕਿਸੇ ਨੇ, ਪਤਾ ਨਹੀਂ ਕਿਹਨੂੰ ਮੁੰਡੇ ਨੇ ਗੱਲਬਾਤ ਕਰਕੇ ਫਿਰ ਨਾਲ ਆਏ, ਆਪਾਂ ਨਾਲ ਹੀ ਆਏ ਤੇ।
ਇਹ ਮੁੰਡਾ ਤੁਹਾਡਾ ਪੜਦਾ ਵਾ?
ਹਾਂਜੀ, ਪੜਦਾ ਨਹੀਂ ਅਜੇ।
ਤੇ ਕੁੜੀ?
ਕੁੜੀ ਕੁੜੀ ਪਤਾ ਨਹੀਂ, ਕੁੜੀ ਉਹਨਾਂ ਦੀ ਹੈ, ਉਹ ਸੰਤਪੁਰੇ ਦੀ। ਇਹਨਾਂ ਦੇ ਝੂਠਾ ਆਰੋਪ ਲਾਇਆ ਕਿ ਮੇਰੇ ਨਾਲ ਇਹ ਤਾਂ ਧੱਕੇਸ਼ਾਹੀ ਹੋਇਆ, ਕਮਰੇ ਤੇ ਆਪਣੇ ਰੂਮ ਤੇ ਲੈ ਜਾ ਕੇ ਮੇਰੇ ਨਾਲ ਗੈਂਗ ਰੇਪ ਕੀਤੀ ਹੈ, ਇਦਾਂ ਬਿਆਨ ਲਿਖੇ ਕਹਿੰਦੇ ਐਸਐਚਓ ਸਾਹਿਬ। ਲੇਕਿਨ ਇੱਕ ਪਾਸੇ ਬਿਆਨ ਲੈ ਕੇ ਪਰਚਾ ਕਿੱਦਾਂ ਕਰਨ ਦੇ? ਸਾਡੀ ਵੀ ਤਾਂ ਸੁਣੋ, ਕੁੜੀ ਨੂੰ ਨਾਲ ਰੱਖੋ, ਸਾਹਮਣੇ ਆਮਣੇ ਸਾਹਮਣੇ ਗੱਲ ਕਰਾਓ, ਕਦੋਂ ਰੇਪ ਹੋਇਆ ਵਾ, ਕੀ ਹੋਇਆ ਵਾ, ਕਿੰਨੇ ਮੁੰਡੇ ਹੋਏ ਅਹ, ਸ਼ਾਮਿਲ ਸੀਗੇ, ਗੈਂਗ ਕਿੰਨੇ ਕਿੰਨੇ ਗੈਂਗ ਕੀਤੀ ਆ, ਰੇਪ ਕੀਤੀ ਆ, ਉਹ ਵੀ ਪਤਾ ਲੱਗੇ। ਸਾਡੀ ਮੰਗ ਇਹ ਹੈ ਕਿ ਐਸਐਚਓ ਸਾਹਿਬ ਹਾਂਜੀ।
ਹੋਰ ਕਿਹਨੂੰ ਫੜਿਆ ਵਾ?
और एक प्रधान ਹੈਗਾ ਉਧਰ।
ਉਹ ਇੱਕ ਮਿੰਟ ਠਹਿਰ, ਚੱਲ ਲਾ ਦੇ ਬਾਈ।
ਮਾਮਲਾ ਹੀ ਸਾਰਾ।
ਮੇਰਾ ਨਾਮ ਹੈਗਾ ਰੇਨੂ ਪ੍ਰਧਾਨ, ਮੈਂ ਬੀਜੇਪੀ ਦੀ ਪ੍ਰਧਾਨ ਆ। ਇਹ ਮਾਮਲਾ ਜਿੱਦਾਂ ਕਿ ਮੈਨੂੰ ਕੁਛ ਇਸ ਬਾਰੇ ਪਤਾ ਨਹੀਂ ਸੀ, ਲੇਕਿਨ ਪ੍ਰਧਾਨ ਉਹਨਾਂ ਨੇ ਮੈਨੂੰ ਦੱਸਿਆ ਵੀ ਦੋ ਮਹੀਨੇ ਪਹਿਲਾਂ ਦੀ ਇਹ ਵਾਰਦਾਤ ਆ, ਕੋਈ ਹੋਈ ਨਾ ਕੁੜੀਆਂ ਨਾਲ, ਇਹਨਾਂ ਨੂੰ ਕੋਈ ਦਰਖਾਸਤ ਨਹੀਂ, ਕੋਈ ਕੁਛ ਨਹੀਂ। ਲੇਕਿਨ ਇਸ ਟਾਈਮ ਇਹਨਾਂ ਨੇ ਆਣ ਕੇ ਥਾਣੇ ਸਿਟੀ ਦੇ ਵਿੱਚ ਦਰਖਾਸਤ ਦਿੱਤੀ ਵੀ ਮੇਰੇ ਨਾਲ ਰੇਪ ਹੋਇਆ। ਆਨੰਦ ਪਬਲਿਕ ਸਕੂਲ ਦਾ ਇਹ ਕਹਿ ਰਹੀ ਹੈ। ਆਨੰਦ ਪਬਲਿਕ ਸਕੂਲ 'ਚ ਵੈਸੇ ਵੀ ਅੰਦਰ ਇੱਕ ਚਿੜੀ ਤੱਕ ਵੀ ਨਹੀਂ ਜਾਂਦੀ, ਤੇ ਜਾਂ ਇਹਨਾਂ ਨੇ ਫਿਰ ਖੁਦ ਮੈਟਰ ਇਹ ਬਣਾਇਆ ਵਾ, ਠੀਕ ਹੈ। ਨਜਾਇਜ਼ ਸੇਮ ਹੀ ਇਹ ਚੱਲ ਪਿਆ ਵੀ ਨਜਾਇਜ਼ ਲੋਕਾਂ ਦੇ ਨਿਆਣੇ ਫਸਾਓ ਤੇ ਠੀਕ ਆ ਪਰਚੇ ਕਰਾਓ।
ਤੇ ਕਿੰਨੇ ਜਾਣਿਆਂ ਦਾ ਜਿਹੜਾ ਵਾ ਅਹ, ਨਾਂ ਲਿੱਤਾ ਗਿਆ ਵਾ ਕਿ ਜਿਹਨਾਂ ਨੇ ਗੈਂਗ?
ਇਹਦੇ ਵਿੱਚ ਇਹਨਾਂ ਨੇ ਅੱਠ ਮੁੰਡਿਆਂ ਦਾ ਨਾਮ ਲਿਆ ਵਾ, ਜਿਹਦੇ ਵਿੱਚ ਇੱਕ ਲੜਕੀ ਦਾ ਨਾਮ ਲੈ ਰਹੇ ਆ, ਠੀਕ ਆ, ਵੀ ਉਹ ਲੜਕੀ ਵੀ ਨਾਲ ਸੀ। ਹਾਂਜੀ।
ਲੜਕੀ ਦਾ ਕੀ ਨਾਮ? ਲੜਕੀ ਕਹਿ ਰਹੀ ਹੈ?
ਲੜਕੀ ਇੱਥੇ ਹੀ ਆ ਗੁੜੀਆ, ਉਹ ਕਹਿੰਦੀ ਕਿ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਕੁੜੀ ਦੀ ਉਹਦੀ ਵੀ ਉਮਰ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਸਾਲਾਂ ਦੀ ਆ। ਉਹਨੂੰ ਨਜਾਇਜ਼ ਹੀ ਲੜਕੀ ਨੂੰ ਵੀ ਵਿੱਚ ਲਿਆ ਰਹੇ ਆ।
ਜਿਹੜੇ ਮੁੰਡੇ ਆ ਉਹ ਕਿੰਨੇ ਕਿੰਨੇ ਸਾਲਾਂ ਦੇ?
ਮੁੰਡੇ ਵੀ ਇਹਨਾਂ ਦੇ ਕਿੰਨੇ ਕਿੰਨੇ ਚਿਰ ਕੋਈ ਬਾਈ ਸਾਲ ਦਾ, ਕੋਈ ਉੱਨੀ ਸਾਲ ਦਾ, ਇੰਨੇ ਕੀ ਬੱਚੇ ਆ।
ਬਾਈ ਸਾਲ
ਇਹਨਾਂ ਚੋਂ ਕੋਈ ਆਨੰਦ ਪਬਲਿਕ ਸਕੂਲ ਵੀ ਪੜਦਾ ਵਾ?
ਨਹੀਂ ਜੀ, ਇਹਨਾਂ 'ਚ ਕੋਈ ਨਹੀਂ ਪੜਦਾ। ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਇਸ ਚੀਜ਼ ਦਾ ਸ਼ਿਕਾਰ ਮੈਂ ਵੀ ਖੁਦ ਹੋ ਚੁੱਕੀ ਆ। ਇਸ ਥਾਣੇ ਦੇ ਵਿੱਚ ਕੋਈ ਵੈਰੀਫਾਈ ਨਹੀਂ ਹੁੰਦੀ, ਸਿਟੀ 'ਚ ਕੋਈ ਕੁਝ ਨਹੀਂ ਹੁੰਦਾ, ਚੱਕ ਲਓ ਮੁਕੱਦਮਾ ਕੱਟ ਦਿਓ। ਅਸੀਂ ਕਹਿੰਦੇ ਜੇ ਉਸ ਕੁੜੀ ਨਾਲ, ਮੈਂ ਵੀ ਇੱਕ ਲੇਡੀਜ਼ ਆ, ਜੇ ਉਸ ਕੁੜੀ ਨਾਲ ਧੱਕਾ ਹੋਇਆ, ਪਹਿਲਾਂ ਇਹਦੀ ਵੈਰੀਫਾਈ ਕੀਤੀ ਜਾਵੇ, ਫਿਰ ਪਰਚਾ ਕੱਟ ਹੋਵੇ ਜਿਹੜਾ ਵੀ ਆ।
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਇੱਕੋ ਹੀ ਆ ਕਿ ਨਜਾਇਜ਼ ਪਰਚੇ ਨਾ ਹੋਣ, ਨਜਾਇਜ਼ ਕਿਸੇ ਨਾਲ ਧੱਕਾ ਨਾ ਹੋਵੇ। ਜੇ ਵੈਰੀਫਾਈ ਤੇ ਮੁਕੱਦਮਾ ਬਣਦਾ ਵਾ ਤਾਂ ਅਸੀਂ ਕੁਝ ਨਹੀਂ ਬੋਲਾਂਗੇ। ਉਹਦੀ ਪਹਿਲਾਂ ਐਸਐਸਪੀ ਸਾਹਿਬ ਅੱਗੇ ਇਹੀ ਰਿਕੁਐਸਟ ਹੈ, ਉਹਦੀ ਪਹਿਲਾਂ ਵੈਰੀਫਾਈ ਕੀਤੀ ਜਾਵੇ, ਫੇਰ ਮੁਕੱਦਮਾ ਦਰਜ ਹੋਵੇ।
ਪ੍ਰਧਾਨ ਜੀ, ਮਸਲਾ ਇੱਥੇ ਆ, ਬੱਚੇ ਜਿਹੜੇ ਹੈਗੇ ਵੱਡੇ ਵੀਹ ਵੀਹ ਬਾਈ ਬਾਈ ਸਾਲ ਦੇ, ਕੁੜੀ ਨਾਬਾਲਿਗ ਤੇ ਸਕੂਲ ਕਿੱਦਾਂ ਚਲੇ ਗਏ?
ਜੇ ਮੁੰਡਿਆਂ ਤੇ ਪਰਚਾ ਦਰਜ ਹੁੰਦਾ ਵਾ, ਉਹਦੇ ਵਿੱਚ ਕੋਈ ਨਾ ਕੋਈ ਰੀਜ਼ਨ ਹੋਊਗਾ। ਇਹਨਾਂ ਨੇ ਫਿਰ ਸਿਟੀ ਥਾਣੇ ਦੇ ਐਸਐਚਓ ਨੇ ਉਹਨਾਂ ਤੇ ਕਿਉਂ ਨਹੀਂ ਮੁਕੱਦਮਾ ਦਰਜ ਕੀਤਾ?
ਤੁਹਾਡੇ ਕਹਿਣ ਦਾ ਮਤਲਬ ਸਕੂਲ ਪ੍ਰਸ਼ਾਸਨ ਇਸ ਵੇਲੇ ਕੁਛ ਨਾ ਕੁਛ ਜਿਹੜੀ ਪਲੈਨਿੰਗ ਕਰ ਰਿਹਾ ਵਾ ਪਰਚਾ ਕਰਾਉਣ ਦੀ।
ਹਾਂਜੀ ਸਰ, ਇਹੀ ਆ, ਕਿਉਂਕਿ ਅਸੀਂ ਕਹਿੰਦੇ ਆਨੰਦ ਪਬਲਿਕ ਸਕੂਲ ਦਾ ਕੋਈ ਨਾਂ ਛੋਟਾ ਨਹੀਂ ਹੈਗਾ, ਫਿਰ ਉਹ ਸਕੂਲ ਦੇ ਮੈਟਰ ਵੀ ਵਿੱਚ ਆਉਣਾ ਚਾਹੀਦਾ ਵਾ। ਮੰਨ ਲਓ ਉੱਥੇ ਬੱਚੇ ਨਹੀਂ ਪੜ੍ਹਦੇ, ਬੱਚਿਆਂ ਦਾ ਕੋਈ ਲੈਣ ਦੇਣ ਨਹੀਂ। ਅੱਜ ਦੋ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਅੱਠਾਂ ਬੱਚਿਆਂ ਤੇ ਪਰਚਾ ਕੱਟ ਹੁੰਦਾ।
ਸਕੂਲ ਵੱਲੋਂ ਕੋਈ ਆਇਆ ਪ੍ਰਿੰਸੀਪਲ ਅੱਜ ਕੋਈ ਮੌਕੇ ਤੇ?
ਉੱਡ ਕੇ ਕੋਈ ਨਹੀਂ ਜੀ ਆਇਆ ਇੱਥੇ, ਕੋਈ ਕੁਛ ਨਹੀਂ। ਅਸੀਂ ਐਸਐਚਓ ਸਾਹਿਬ ਕੋਲ ਗਏ ਸੀ ਗੱਲ ਦਾ ਮੈਟਰ ਪੁੱਛਣ।
ਇਹ ਵੈਰੀਫਾਈ ਹੋਇਆ ਕਿ ਕੁੜੀ ਜਿਹੜੀ ਆ ਉੱਥੇ ਪੜ੍ਹਦੀ ਆ?
ਸਰ, ਸਾਨੂੰ ਇਸ ਗੱਲ ਬਾਰੇ ਨਹੀਂ ਪਤਾ ਇਹਨਾਂ ਨੇ ਕੀ ਵੈਰੀਫਾਈ ਕੀਤਾ। ਅਸੀਂ ਤੇ ਇਹ ਕਹਿੰਦੇ ਵੀ ਕੋਈ ਵੈਰੀਫਾਈ ਨਹੀਂ, ਸਿਟੀ ਥਾਣੇ ਦੇ ਵਿੱਚ ਹੈਗਾ, ਮੁਕੱਦਮਾ ਦਰਜ ਕਰ ਦਿਓ, ਜੇਲੇ ਭੇਜ ਦਿਓ, ਬਾਅਦ ਚ ਵੈਰੀਫਾਈਆਂ ਕਰਵਾਉਂਦੇ ਰਹੋ, ਕਿਉਂਕਿ ਇਹੀ ਸਿਸਟਮ ਆ ਇੱਥੇ।